ਤੀਹ ਸਾਲ ਪੁਰਾਣੇ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਫੈਸਲਾ ਆਇਆ ਹੈ। ਤਤਕਾਲੀ ਇੰਸਪੈਕਟਰ ਨੂੰ ਦਸ ਸਾਲ ਦੀ ਸਜ਼ਾ ਹੋਈ ਹੈ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਸੀਬੀਆਈ ਦੇ ਵਿਸ਼ੇਸ਼ ਅਦਾਲਤ ਦੇ ਵੱਲੋਂ ਉੱਨੀ ਸੌ ਤਰਾਨਵੇਂ ਦੇ ਇੱਕ ਫਰਜ਼ੀ Police ਮੁਕਾਬਲੇ ਦੇ ਵਿੱਚ ਜਦੋਂ Police ਕਰਮੀਆਂ ਨੂੰ ਮਾਰਨ ਵਾਲੇ ਫੈਸਲੇ ਤੇ ਸੁਣਵਾਈ ਕਰਦਿਆਂ ਤਤਕਾਲੀ ਇੰਸਪੈਕਟਰ ਤੇ ਸੇਵਾ ਮੁਕਤ ਐਸਪੀ paramjit singh ਨੂੰ ਦਸ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਦਾ ਜੁਰਮਾਨਾ ਲਾ ਦਿੱਤਾ। ਇੱਕ ਹੋਰ ਧਾਰਾ ਦੇ ਤਹਿਤ ਇੱਕ ਸਾਲ ਦੀ ਸਜ਼ਾ ਹੋਈ ਹੈ ਤੇ ਮਾਮਲੇ ਦੇ ਵਿੱਚ ਸ਼ਾਮਲ ਧਰਮ ਸਿੰਘ, ਕਸ਼ਮੀਰ ਸਿੰਘ ਤੇ ਦਰਬਾਰਾ ਸਿੰਘ ਨੂੰ ਅਦਾਲਤ ਨੇ ਬਰੀ ਕੀਤਾ, ਜਦਕਿ ਤਤਕਾਲੀ ਐਸਪੀ ਰਾਮ ਲੁਭਾਇਆ ਦੀ ਮੌਤ ਹੋ ਚੁੱਕੀ ਹੈ। ਤਾਂ ਅਦਾਲਤ ਨੇ ਸਾਬਕਾ ਐਸਪੀ paramjit singh ਨੂੰ ਪਟਿਆਲਾ ਜੇਲ੍ਹ ਭੇਜਿਆ। ਸੀਬੀਆਈ ਦੇ ਵਕੀਲ ਅਨਮੋਲ ਨਾਰੰਗ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਦੇ ਵੱਲੋਂ ਸੁਪਰੀਮ ਕੋਰਟ ਦੇ ਹੁਕਮਾਂ ਤੇ ਕੀਤੀ ਗਈ। ਇਸ ਵਿੱਚ ਪਾਇਆ ਗਿਆ ਕਿ ਪੰਜਾਬ ਦੇ ਵਿੱਚ ਕਾਂਸਟੇਬਲ sarmukh singh ਵਾਸੀ ਪਿੰਡ ਮੁੱਛਲ ਬਾਬਾ ਬਕਾਲਾ ਨੂੰ ਅਠਾਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਸਵੇਰੇ ਛੇ ਵਜੇ ਇੰਸਪੈਕਟਰ paramjit singh ਦੀ ਅਗਵਾਈ ਦੇ ਵਿੱਚ ਹੇਠਲੀ Police ਪਾਰਟੀ ਦੇ ਵੱਲੋਂ ਰਿਹਾਇਸ਼ ਤੋਂ ਚੁੱਕਿਆ ਗਿਆ। ਐਸਆਈ ਰਾਮ ਲੁਭਾਇਆ ਦੀ ਅਗਵਾਈ ਹੇਠਲੀ ਟੀਮ ਨੇ ਉਸੇ ਦਿਨ ਦੁਪਹਿਰੇ ਦੋ ਵਜੇ ਦੇ ਕਰੀਬ ਇੱਕ ਹੋਰ ਕਾਂਸਟੇਬਲ sukhwinder singh ਵਾਸੀ ਖਿਆਲਾ ਅੰਮ੍ਰਿਤਸਰ ਨੂੰ ਵੀ ਉਸਦੇ ਘਰ ਤੋਂ ਚੁੱਕਿਆ ਤੇ ਬਲਬੀਰ ਕੌਰ ਆਪਣੇ ਪਤੀ ਦਿਲਦਾਰ ਸਿੰਘ ਦੇ ਨਾਲ ਥਾਣਾ ਬਿਆਸ ਗਈ ਅਤੇ ਉਹਨਾਂ ਨੂੰ sukhwinder singh ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ। ਤੇ ਇਸੇ ਦਰਮਿਆਨ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ Police ਦੇ ਵੱਲੋਂ ਇੱਕ ਮੁਕਾਬਲੇ ਦੇ ਦੌਰਾਨ ਦੋ ਅਣਪਛਾਤੇ ਅੱਤਵਾਦੀਆਂ ਨੂੰ ਮਾਰਨ ਦਾ ਦਾਅਵਾ ਕੀਤਾ ਗਿਆ। ਉਹਨਾਂ ਦੀਆਂ ਲਾਸ਼ਾਂ ਨੂੰ ਲਵਾਰਸ ਦੱਸ ਕੇ ਸੰਸਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੀਬੀਆਈ ਜਾਂਚ ਨੇ ਸਿੱਧ ਕੀਤਾ ਕਿ ਲੋਪੋਕੇ Police ਦੇ ਵੱਲੋਂ ਮੁਕਾਬਲੇ ਦੇ ਵਿੱਚ ਮਾਰੇ ਗਏ ਦੋਵੇਂ ਨੌਜਵਾਨ ਅਸਲ ਦੇ ਵਿੱਚ ਸੁਖਵਿੰਦਰ ਤੇ sarmukh singh ਸਨ। ਪੀੜਤ ਪਰਿਵਾਰ ਦੇ ਵਕੀਲ ਸਰਬਜੀਤ ਸਿੰਘ ਵੇਰਕਾ ਨੇ ਕਿਹਾ ਕਿ ਤਿੰਨ ਮੁਲਜ਼ਮ ਬਰੀ ਨੇ, ਉਹਨਾਂ ਦੇ ਖਿਲਾਫ ਵੀ ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨ। ਤੀਹ ਸਾਲ ਪੁਰਾਣੇ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਫੈਸਲਾ ਆਇਆ ਹੈ। ਤਤਕਾਲੀ ਇੰਸਪੈਕਟਰ ਨੂੰ ਦਸ ਸਾਲ ਦੀ ਸਜ਼ਾ ਹੋਈ ਹੈ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਸੀਬੀਆਈ ਦੇ ਵਿਸ਼ੇਸ਼ ਅਦਾਲਤ ਦੇ ਵੱਲੋਂ ਉੱਨੀ ਸੌ ਤਰਾਨਵੇਂ ਦੇ ਇੱਕ ਫਰਜ਼ੀ Police ਮੁਕਾਬਲੇ ਦੇ ਵਿੱਚ ਜਦੋਂ Police ਕਰਮੀਆਂ ਨੂੰ ਮਾਰਨ ਵਾਲੇ ਫੈਸਲੇ ਤੇ ਸੁਣਵਾਈ ਕਰਦਿਆਂ ਤਤਕਾਲੀ ਇੰਸਪੈਕਟਰ ਤੇ ਸੇਵਾ ਮੁਕਤ ਐਸਪੀ paramjit singh ਨੂੰ ਦਸ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਦਾ ਜੁਰਮਾਨਾ ਲਾ ਦਿੱਤਾ। ਇੱਕ ਹੋਰ ਧਾਰਾ ਦੇ ਤਹਿਤ ਇੱਕ ਸਾਲ ਦੀ ਸਜ਼ਾ ਹੋਈ ਹੈ ਤੇ ਮਾਮਲੇ ਦੇ ਵਿੱਚ ਸ਼ਾਮਲ ਧਰਮ ਸਿੰਘ, ਕਸ਼ਮੀਰ ਸਿੰਘ ਤੇ ਦਰਬਾਰਾ ਸਿੰਘ ਨੂੰ ਅਦਾਲਤ ਨੇ ਬਰੀ ਕੀਤਾ, ਜਦਕਿ ਤਤਕਾਲੀ ਐਸਪੀ ਰਾਮ ਲੁਭਾਇਆ ਦੀ ਮੌਤ ਹੋ ਚੁੱਕੀ ਹੈ। ਤਾਂ ਅਦਾਲਤ ਨੇ ਸਾਬਕਾ ਐਸਪੀ paramjit singh ਨੂੰ ਪਟਿਆਲਾ ਜੇਲ੍ਹ ਭੇਜਿਆ। ਸੀਬੀਆਈ ਦੇ ਵਕੀਲ ਅਨਮੋਲ ਨਾਰੰਗ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਦੇ ਵੱਲੋਂ ਸੁਪਰੀਮ ਕੋਰਟ ਦੇ ਹੁਕਮਾਂ ਤੇ ਕੀਤੀ ਗਈ। ਇਸ ਵਿੱਚ ਪਾਇਆ ਗਿਆ ਕਿ ਪੰਜਾਬ ਦੇ ਵਿੱਚ ਕਾਂਸਟੇਬਲ sarmukh singh ਵਾਸੀ ਪਿੰਡ ਮੁੱਛਲ ਬਾਬਾ ਬਕਾਲਾ ਨੂੰ ਅਠਾਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਸਵੇਰੇ ਛੇ ਵਜੇ ਇੰਸਪੈਕਟਰ paramjit singh ਦੀ ਅਗਵਾਈ ਦੇ ਵਿੱਚ ਹੇਠਲੀ Police ਪਾਰਟੀ ਦੇ ਵੱਲੋਂ ਰਿਹਾਇਸ਼ ਤੋਂ ਚੁੱਕਿਆ ਗਿਆ। ਐਸਆਈ ਰਾਮ ਲੁਭਾਇਆ ਦੀ ਅਗਵਾਈ ਹੇਠਲੀ ਟੀਮ ਨੇ ਉਸੇ ਦਿਨ ਦੁਪਹਿਰੇ ਦੋ ਵਜੇ ਦੇ ਕਰੀਬ ਇੱਕ ਹੋਰ ਕਾਂਸਟੇਬਲ sukhwinder singh ਵਾਸੀ ਖਿਆਲਾ ਅੰਮ੍ਰਿਤਸਰ ਨੂੰ ਵੀ ਉਸਦੇ ਘਰ ਤੋਂ ਚੁੱਕਿਆ ਤੇ ਬਲਬੀਰ ਕੌਰ ਆਪਣੇ ਪਤੀ ਦਿਲਦਾਰ ਸਿੰਘ ਦੇ ਨਾਲ ਥਾਣਾ ਬਿਆਸ ਗਈ ਅਤੇ ਉਹਨਾਂ ਨੂੰ sukhwinder singh ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ। ਤੇ ਇਸੇ ਦਰਮਿਆਨ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ Police ਦੇ ਵੱਲੋਂ ਇੱਕ ਮੁਕਾਬਲੇ ਦੇ ਦੌਰਾਨ ਦੋ ਅਣਪਛਾਤੇ ਅੱਤਵਾਦੀਆਂ ਨੂੰ ਮਾਰਨ ਦਾ ਦਾਅਵਾ ਕੀਤਾ ਗਿਆ। ਉਹਨਾਂ ਦੀਆਂ ਲਾਸ਼ਾਂ ਨੂੰ ਲਵਾਰਸ ਦੱਸ ਕੇ ਸੰਸਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੀਬੀਆਈ ਜਾਂਚ ਨੇ ਸਿੱਧ ਕੀਤਾ ਕਿ ਲੋਪੋਕੇ Police ਦੇ ਵੱਲੋਂ ਮੁਕਾਬਲੇ ਦੇ ਵਿੱਚ ਮਾਰੇ ਗਏ ਦੋਵੇਂ ਨੌਜਵਾਨ ਅਸਲ ਦੇ ਵਿੱਚ ਸੁਖਵਿੰਦਰ ਤੇ sarmukh singh ਸਨ। ਪੀੜਤ ਪਰਿਵਾਰ ਦੇ ਵਕੀਲ ਸਰਬਜੀਤ ਸਿੰਘ ਵੇਰਕਾ ਨੇ ਕਿਹਾ ਕਿ ਤਿੰਨ ਮੁਲਜ਼ਮ ਬਰੀ ਨੇ, ਉਹਨਾਂ ਦੇ ਖਿਲਾਫ ਵੀ ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨ।